Bilga ਪੁਲਿਸ ਵੱਲੋਂ 4 ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ NRIs ਵਿਅਕਤੀ ਤੋਂ ਲੁੱਟਿਆ ਹੋਇਆ ਸੋਨਾ ਅਤੇ 207 ਖੁੱਲੀਆਂ ਨਸ਼ੀਲੀਆਂ ਗੋਲੀਆਂ ਕੀਤੀਆਂ ਬਰਾਮਦ। ਸ੍ਰੀ ਸਰਵਨ ਸਿੰਘ ਬੱਲ, PPS ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਦੀਆਂ ਹਦਾਇਤਾਂ ਅਨੁਸਾਰ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਨਿਗਰਾਨੀ ਹੇਠ ਇਲਾਕਾ ਥਾਣਾ ਬਿਲਗਾ ਵਿੱਚ ਚੱਲਦੀ ਚੈਕਿੰਗ ਦੌਰਾਨ 4 ਵਿਅਕਤੀਆਂ ਨੂੰ ਕਾਬੂ ਕੀਤਾ ਅਤੇ ਇਹਨਾਂ ਕੋਲੋਂ 207 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਨ ਸਿੰਘ ਬੱਲ, PPS ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਨੇ ਦੱਸਿਆ ਕਿ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਨਿਗਰਾਨੀ ਹੇਠ ਮਿਤੀ 15 ਮਾਰਚ 2025 ਨੂੰ ASI ਅਵਤਾਰ ਲਾਲ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਕਸਬਾ ਬਿਲਗਾ ਤੋਂ ਔਜਲਾ ਰੋਡ ਤੇ ਪੁੱਜੀ ਤਾਂ ਸੜਕ ਦੇ ਸੱਜੇ ਪਾਸੇ ਪਿੱਪਲ ਦੇ ਦਰਖਤ ਹੇਠਾਂ ਚਾਰ ਸ਼ੱਕੀ ਨੌਜਵਾਨ ਖੜੇ ਦਿਖਾਈ ਦਿੱਤੇ, ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਉਹਨਾਂ ਪਾਸੋਂ 207 ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਇਹਨਾਂ ਤੇ ਮੁਕੱਦਮਾ ਨੰਬਰ 16 ਮਿਤੀ 14 ਮਾਰਚ 2025 ਅਪਰਾਧ ਦੀ ਧਾਰਾ 2261, 85 NDPS act ਥਾਣਾ ਬਿਲਗਾ ਵਿਖੇ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਦੋਸ਼ੀਆਂ ਨੂੰ ਮੁਕੱਦਮਾ ਹਜਾ ਵਿੱਚ ਬਾਅਦ ਪੁੱਛਗਿੱਛ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਅਰਸ਼ਦੀਪ ਸਿੰਘ ਉਰਫ ਅਰਸ਼ੀ, ਸੰਜੀਵ ਕੁਮਾਰ ਉਰਫ ਮਿੱਠੂ, ਲਵਪ੍ਰੀਤ ਉਰਫ ਲਵ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਮਿਤੀ 24 ਜੁਲਾਈ 2024 ਨੂੰ ਆਪਣੇ ਪਿੰਡ ਬਿਲਗਾ ਵਿਖੇ ਇੱਕ NRI Jeet Singh ਪੁੱਤਰ ਭਗਤ ਸਿੰਘ ਵਾਸੀ ਪੱਤੀ ਪੱਟੀ ਬਿਲਗਾ ਦੀ ਰਿਹਾਇਸ਼ ਅੰਦਰ ਤੜਕੇ 4 ਵਜੇ ਅੰਦਰ ਦਾਖਲ ਹੋ ਕੇ NRI Jeet Singh ਦੇ ਹੱਥ ਵਿੱਚ ਪਾਇਆ ਹੋਈਆਂ ਸੋਨੇ ਦਾ ਕੜਾ, ਸੋਨੇ ਦੀ ਚੈਨ ਅਤੇ ਦੋ ਮੁੰਦਰੀਆਂ ਤੇਜ਼ਧਾਰ ਹਥਿਆਰ ਦਿਖਾ ਕੇ ਡਰਾ ਧਮਕਾ ਕੇ ਲੁੱਟ ਖੋਹ ਕੀਤੀ ਸੀ, ਜੋ ਸੋਨੇ ਦਾ ਕੜਾ ਬਰਾਮਦ ਕੀਤਾ ਜਾ ਚੁੱਕਾ ਹੈ। ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ NRI Jeet Singh ਨਾਲ ਲੁੱਟ ਖੋਹ ਕੀਤੀ ਸੋਨੇ ਦੀ ਚੈਨ ਅਤੇ ਮੁੰਦਰੀ ਬਰਾਮਦ ਕੀਤੀ ਜਾਵੇਗੀ। ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਆਸ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮਾਨਯੋਗ SSP ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ SHO Bilga ਤੇ ਉਸ ਦੀ ਟੀਮ ਵੱਲੋਂ ਨਸ਼ਾ ਦੇ ਸੰਬੰਧ ਵਿੱਚ ਰੇਡ ਕੀਤਾ ਗਿਆ ਤੇ ਉੱਥੇ ਚਾਰ ਜਿਹੜੇ ਨਸ਼ੇ ਨਾਲ ਸੰਬੰਧਿਤ ਤਸਕਰ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ 207 ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ।
ਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਵਰਣਨਯੋਗ ਹੈਗਾ ਵੀ ਥੋੜ੍ਹੇ ਅਰਸੇ ਪਹਿਲਾਂ ਇੱਕ NRI ਦੇ ਲੁੱਟ ਖੋਹ ਹੋਈ ਸੀ। ਘਰ ਦੇ ਅੰਦਰ ਕੰਧਾਂ ਟੱਪ ਕੇ ਨੌਜਵਾਨਾਂ ਨੇ ਉਹਦੇ ਕੋਲੋਂ ਕੜਾ, ਦੋ ਮੁੰਦੀਆਂ ਤੇ ਇੱਕ ਚੈਨੀ ਜਿਹੜੀ ਸੀ ਉਹ ਸੋਨੇ ਦੀ, ਉਹ ਲੁੱਟ ਕੇ ਲੈ ਗਏ ਸਨ।
ਠੀਕ ਹੈ ਸਰ, ਕਿਹੜੇ ਪਿੰਡ ਦਾ NRI ਸੀ?
ਇਹ ਬਿਲਗਾ ਪੱਟੀ, ਪੱਤੀ ਪੱਟੀ ਬਿਲਗੇ ਦਾ ਰਹਿਣ ਵਾਲਾ ਸੀ ਤੇ ਵਾਰਦਾਤ ਹੋਈ ਸੀ।
ਜੀ।
ਇਹ ਵਾਰਦਾਤ ਵੀ ਟਰੇਸ ਕਰ ਲਈ ਗਈ ਹੈਗੀ ਆ ਤੇ ਇਹਦੇ ਵਿੱਚ ਕੜਾ ਜਿਹੜਾ ਕਰੀਬ 6 ਤੋਲੇ ਦਾ ਕੜਾ ਉਹ ਬਰਾਮਦ ਕਰ ਲਿਆ ਤੇ ਬਾਕੀ ਮੁੰਦੀ ਹੈਗੀ ਆ ਦੋ ਤੇ ਇੱਕ ਹੈਗਾ ਉਹ ਕਿ ਸੁਨਿਆਰੇ ਕੋ ਵੇਚੀ ਆ ਚੈਨ ਲੁਧਿਆਣੇ ਦੇ, ਉਹ ਫਰਦਰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਉਹ ਵੀ ਰਿਕਵਰ ਕਰਾਂਗੇ ਜੀ।
ਜੀ। ਸਰ, ਕੀ ਪਿਛੋਕੜ ਕੀ ਸਰ ਇਹਨਾਂ ਦਾ ਹੈਗਾ?
ਪਿਛੋਕੜ ਇਹਨਾਂ ਤੇ ਚੋਰੀ ਦੇ, ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਇਹ ਜਿਹੜੀਆਂ ਆਪਣੇ ਬਿਲਗਾ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਨਾਲ ਜਿਹੜੀਆਂ ਮਾੜੀਆਂ ਵਾਰਦਾਤਾਂ ਕਰ ਰਹੇ ਸੀ, ਜਿਹਦੇ ਵਿੱਚ ਇੱਕ ਵਾਰਦਾਤ ਜਿਹੜੀ ਆ ਟਰੇਸ ਕੀਤੀ ਹੈਗੀ ਹੈ, ਜਿਹੜੇ ਕਿ NRI England ਤੋਂ ਜੀਤ ਰਾਮ, ਉਹਦੀ ਟਰੇਸ ਕੀਤੀ, ਪੁਲਿਸ ਰਿਮਾਂਡ ਹਾਸਲ ਕੀਤਾ। ਇਹਨਾਂ ਨੂੰ ਕੱਲ੍ਹ ਹੀ ਗ੍ਰਿਫਤਾਰ ਕੀਤਾ ਹੈਗਾ ਆ। ਵਾਰਦਾਤ ਟਰੇਸ ਹੋ ਗਈ ਆ। ਬਾਕੀ ਜਦੋਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਪੁਲਿਸ ਰਿਮਾਂਡ ਦੇ ਵਿੱਚ ਹੋਰ ਵੀ ਵਾਰਦਾਤਾਂ ਜਿਹੜੀਆਂ ਨਾ ਬਿਲਗੇ ਦੇ ਏਰੀਏ ਦੇ ਵਿੱਚ ਕੀਤੀਆਂ, ਉਹ ਟਰੇਸ ਹੋਣਗੀਆਂ।
ਸਰ, ਜੋ ਨਹੀਂ
ਬਿਲਕੁਲ ਜੀ, ਜਿਹੜਾ ਇੱਕ ਤੇ ਜਿਹੜਾ ਕੜਾ ਸੋਨੇ ਦਾ ਉਹ ਤੇ ਬਰਾਮਦ ਹੋ ਗਿਆ, ਬਾਕੀ ਜੇ ਜਿਹੜਾ ਦੂਸਰਾ ਇਹਨਾਂ ਨੇ ਵੇਚਿਆ ਉਹਨੂੰ ਵੀ ਜਿਹੜਾ ਕਾਨੂੰਨ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਫਿਲੌਰ ਵਾਲਿਓ, ਆਪਣੇ ਫਿਲੌਰ ਵਿੱਚ ਓਪਨ ਹੋ ਚੁੱਕਾ ਹੈ new girl salon, Divisha Salons and Academy, ਜਿੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।